ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਹਿਬ, ਹੋਰ ਠੀਕ ਠਾਕ?
ਪ੍ਰਧਾਨ ਸਾਹਿਬ।
ਫੋਨ ਫਾਨ ਖੋਲ ਲਏ ਜੇ ਸਾਰੇ ਹੁਣ?
ਹਾਂਜੀ ਹਾਂਜੀ, ਖੁੱਲੇ।
ਹੈ
ਮਿਹਰਬਾਨੀ।
ਅਸੀਂ ਰਾਤ ਵੀ ਨਹੀਂ ਬੰਦ ਕੀਤੇ ਜੀ।
ਮੈਂ ਬਹੁਤ ਵਧੀਆ, ਬਹੁਤ ਵਧੀਆ।
ਕੋਈ ਡਰ ਨਹੀਂ, ਕੋਈ ਡਰ ਨਹੀਂ, ਫਿਰ ਕੀ ਹੋਇਆ ਹਰਾ ਸਮੇਂ ਮਾੜੇ ਚੰਗੇ ਆਉਂਦੇ ਰਹਿੰਦੇ।
ਹਾਂਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ। ਸਰਕਾਰ ਦੇ ਅੱਖੜ ਰਵੱਈਏ ਦੇ ਵਿਰੁੱਧ, ਸਰਕਾਰ ਦੇ ਜ਼ਬਰ ਦੇ ਵਿਰੁੱਧ ਸਬਰ ਦਾ ਘੁੱਟ ਭਰਦਿਆਂ ਕਿਸਾਨਾਂ ਮਜ਼ਦੂਰਾਂ ਨੇ ਫੇਰ ਡੀਸੀ ਦਫ਼ਤਰਾਂ ਦੇ ਪੜਾਅ ਮੱਲੇ ਆ, ਕਿਉਂਕਿ ਪੰਜਾਬ ਦੀ ਸਰਕਾਰ ਨੇ ਕੇਂਦਰ ਦੀ ਲੜਾਈ ਆਪਦੇ ਘਰ ਦੇ ਵਿੱਚ ਲੈ ਆਂਦੀ ਆ। ਚੌਦਾਂ ਮਹੀਨੇ ਹੋ ਕੇ ਹੋ ਗਏ ਆ, ਕੇਂਦਰ ਦਾ ਚਹੇਤਾ ਬਣ ਕੇ ਬੈਠਾ ਪੰ- ਪੰਜਾਬ ਦਾ ਮੁੱਖ ਮੰਤਰੀ। ਅੱਜ ਅੱਕ ਕੇ ਕਿਸਾਨਾਂ ਨੇ ਇਹ ਲੜਾਈ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰ ਤੇ ਲੈ ਆਂਦੀ ਆ। ਸੋ ਇਹਦੇ ਤੇ ਸਾਰੇ ਪੰਜਾਬ ਨੂੰ ਅਪੀਲ ਵਾ, ਉਹਨਾਂ ਮਾਣਯੋਗ ਮੁਲਾਜ਼ਮਾਂ ਨੂੰ ਵੀ ਅਪੀਲ ਵਾ ਜਿਨ੍ਹਾਂ ਮੁਲਾਜ਼ਮਾਂ ਨੇ ਕੱਲ ਨਿਰਦਈਪੁਣਾ ਵਿਖਾਉਂਦਿਆਂ ਕੈਂਪ ਢਾਏ ਆ, ਲੰਗਰ ਪੁੱਟੇ ਆ, ਮਾਵਾਂ ਭੈਣਾਂ ਨੂੰ ਡਿਟੇਨ ਕੀਤਾ ਵਾ, ਔਰ ਭਗਵੰਤ ਮਾਨ ਨੇ ਅਕਿਰਤ ਘਣਾਂ ਦੀ ਸੂਚੀ ਤੋਂ ਵੀ ਪਾਰ ਜਾਂਦਿਆਂ ਜਿਵੇਂ ਕੱਲ ਆਗੂਆਂ ਨੂੰ ਗੱਲਬਾਤ ਲਈ ਸੱਦ ਕੇ ਕੇਂਦਰ ਦੀ ਟੀਮ ਦੇ ਨਾਲ ਗੱਲਬਾਤ ਕਰਾਉਂਦਿਆਂ ਜਿਵੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਵਾ, ਅੱਤ ਘਿਨਾਉਣੀ ਕਾਰਵਾਈ ਆ। ਹੁਣ ਤਾਂ ਲੋਕਤੰਤਰ ਆ, ਜਦੋਂ ਲੋਕਤੰਤਰ ਨਹੀਂ ਡੰਡਾ ਤੰਤਰ ਹੁੰਦਾ ਸੀ, ਉਦੋਂ ਵੀ ਕੋਈ ਦੂਜੇ ਦੇਸ਼ ਦਾ ਰਾਜਦੂਤ ਜਾਂ ਗੱਲਬਾਤ ਕਰਨ ਲਈ ਜਿਹੜਾ ਜਾਂਦਾ ਸੀ, ਉਹਨੂੰ ਸੁਰੱਖਿਅਤ ਵਾਪਸ ਮੋੜਿਆ ਜਾਂਦਾ ਸੀ। ਇਹ ਰਵਾਇਤ ਰਹੀ ਆ ਸ਼ੁਰੂ ਤੋਂ ਰਜਵਾੜਾ ਸ਼ਾਹੀ ਦੀ ਵੀ, ਭਾਵੇਂ ਕੋਈ ਕਿੱਡਾ ਜਾਬਰ ਸੀ, ਪਰ ਔਰੰਗਜ਼ੇਬ ਦੀ ਰੂਹ ਵਾਲਾ ਭਗਵੰਤ ਮਾਨ ਜਿਵੇਂ ਕੱਲ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਵਾ, ਕੈਂਪ ਢਾਏ ਗਏ ਆ, ਸਟੇਜਾਂ ਤੋਂ ਤੋੜੀਆਂ ਗਈਆਂ ਵਾ, ਟਰੈਕਟਰ ਟਰਾਲੇ ਜਿਹੜੇ ਆ ਉਹ ਜੇਸੀਬੀਆਂ ਮਗਰ ਪਾ ਕੇ ਸੁੱਟੇ ਗਏ ਆ। ਇਹਦਾ ਇੱਕ ਇੱਕ ਚੀਜ਼ ਦਾ ਹਿਸਾਬ ਧਰਤੀ ਮਾਂ ਦੇ ਜਾਏ ਕਰਨਗੇ। ਦੋਵਾਂ ਮੋ- ਫੋਰਮਾਂ ਵੱਲੋਂ ਸਾਂਝੀ ਰਾਏ ਬਣਾ ਕੇ ਪੰਜਾਬ, ਹਰਿਆਣੇ ਤੇ ਅਦਰ ਸਟੇਟਾਂ ਦੇ ਵਿੱਚ ਅੱਜ ਡੀਸੀ ਦਫ਼ਤਰ ਦੇ ਉੱਤੇ ਧਰਨੇ ਆਰੰਭ ਕਰਤੇ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਲੜਾਈ ਅੱਗੇ ਵਧੂਗੀ, ਕਿਉਂਕਿ ਇਹ ਰੋਹ ਤਿੱਖਾ ਹੋਣਾ ਵਾ, ਇਹ ਰੋਹ ਕੱਲਾ ਹੁਣ ਸ਼ੰਭੂ ਬਾਰਡਰ ਵਾਲਾ ਨਹੀਂ ਰਹਿਣਾ, ਇਹਨੇ ਪੂਰੇ ਦੇਸ਼ ਦੇ ਵਿੱਚ ਜਾਣਾ ਵਾ। ਇਸ ਗੁੱਸੇ ਨੇ ਜਿਵੇਂ ਜਿਵੇਂ ਇਹ ਗੁੱਸਾ ਵਧੂਗਾ, ਉਵੇਂ ਉਵੇਂ ਆਗੂ ਰਾਏ ਕਰਕੇ ਅਗਲੇ ਐਲਾਨ ਕਰਨਗੇ। ਪੰਜਾਬ ਦੇ, ਦੇਸ਼ ਦੇ ਧੀਆਂ ਪੁੱਤਰਾਂ ਨੂੰ, ਕਿਰਤੀਆਂ ਕਾਮਿਆਂ ਨੂੰ ਅਪੀਲ ਆ, ਆਓ ਇੱਕ ਹੋਈਏ, ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਆਪਾਂ ਆਪਣੀ ਦੇਸ਼, ਆਪਣੀ ਕਿਰਤ, ਆਪਣੀ ਕਿਸਾਨੀ, ਆਪਣੀ ਜਵਾਨੀ, ਆਪਣੀ ਫਸਲ ਬਚਾਵਾਂਗੇ। ਸੋ ਡੀਸੀ ਫਿਰੋਜ਼ਪੁਰ ਤੇ ਧਰਨਾ ਲੱਗ ਚੁੱਕਾ ਵਾ, ਬਾਕੀ ਤੇ ਜ- ਜ਼ਿਲ੍ਹਿਆਂ ਦੇ ਵਿੱਚ ਵੀ ਰਿਪੋਰਟਾਂ ਲਗਾਤਾਰ ਆ ਰਹੀਆਂ ਵਾ ਔਰ ਸ਼ਾਮਾਂ ਤੱਕ ਬਹੁਤ ਕੁਝ ਸਾਫ਼ ਤਸਵੀਰ ਬਣਨੀ ਆ। ਇਹ ਵੇਖ ਲਓ, ਆ ਹਜ਼ਾਰਾਂ ਹੀ ਕਿਸਾਨ, ਹਜ਼ਾਰਾਂ ਹੀ ਮਜ਼ਦੂਰ ਆ ਆਪਣੀਆਂ ਵਿਛਾਈਆਂ ਵਿਛਾਉਣ ਨੂੰ ਪੂਰੀ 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 ਚੜ੍ਹਦੀ ਕਲਾ ਨਾਲ ਲੱਗੇ ਹੋਏ ਆ, ਕਿਉਂਕਿ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਕਰ ਆਰਾਮ ਕਦੇ ਨਾ ਬਹਿੰਦੇ। ਜਦੋਂ ਦਰਦ ਹੋਵੇ, ਜਿਨ੍ਹਾਂ ਨੂੰ ਦਰਦ ਹੋਵੇ, ਉਹ ਫਿਰ ਲੜਾਈ ਦੇ ਮੈਦਾਨ ਦੇ ਵਿੱਚੋਂ ਆਉਂਦੇ ਵੀ ਆ ਤੇ ਕਦੀ ਭੱਜੇ ਵੀ ਨਹੀਂ। ਸੋ ਲੰਡੀ ਬੁੱਚੀ ਭੱਜੂ ਤੇ ਇੱਥੇ ਕਿਰਤੀ ਕਾਮਾ ਗੱਜੂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।